ਹਾਂਜੀ, ਆਪਣੇ ਨਾਲ ਸਮੀਰ, ਤੇ ਸਮੀਰ ਹੋਣੀ ਹੁਣ ਡਰਾਈਵਿੰਗ ਕਰਦੇ ਆ, ਹੁਣ ਵਧੀਆ ਡਰਾਈਵਿੰਗ ਕਰਦੇ ਆ। ਤੇ ਹੁਣ ਸਿੱਖ ਲਈ ਆ, ਚੌਥੇ ਗੇਅਰ ਵਿੱਚ ਗੱਡੀ ਚਲਾਉਂਦੇ ਆ। ਤੇ ਬਾਕੀ ਹੁਣ ਟ੍ਰੈਫਿਕ ਵਿੱਚ ਵੀ ਗੱਡੀ ਇੱਥੋਂ ਕੱਢੂਗੇ। ਖਿਆਲ ਨਾਲ, ਠੀਕ ਆ, ਉੱਥੋਂ ਆਉਣਾ। ਹਾਂਜੀ, ਹੁਣ ਸਮੀਰ ਟ੍ਰੈਫਿਕ ਦੇ ਵਿੱਚੋਂ ਗੱਡੀ ਕੱਢ ਕੇ ਦਿਖਾਊਗਾ, ਹੁਣ ਦੇਖਦੇ ਆ। ਦੇਖਣਾ, ਠੀਕ ਆ, ਸਹੀ ਜਾਵੇ ਹੁਣ ਗੱਡੀ, ਕੋਈ ਗਲਤੀ ਨਾ ਹੋਵੇ। ਰੁਕ ਜਾ, ਚੱਲ ਵੇ ਤੋਰ ਇੱਧਰੋਂ। ਆਰਾਮ ਨਾਲ, ਆਰਾਮ ਨਾਲ, ਠੀਕ ਹੈ। ਚੱਲ ਸਹੀ ਹੈ, ਸਹੀ ਹੈ, ਓਕੇ ਓਕੇ, ਸਹੀ ਹੈ। ਚੱਲ ਲੈਫਟ। ਸ਼ੀਸ਼ਾ ਦੇਖ ਲੈ, ਲੈਫਟ ਕਿ ਨਹੀਂ?
ਹਾਂਜੀ।
ਚੱਲ ਚੱਲ, ਸਹੀ ਹੈ, ਓਕੇ ਆ। ਡਿੱਪਰ ਮਾਰ ਇਹਨਾਂ ਨੂੰ ਮੂਹਰੇ ਦੇਖ ਕੇ। ਲੈ ਠੋਡੀ ਤੇ ਹੱਥ ਰੱਖ ਲੈ ਹੁਣ। ਮੈਂ ਜਦੋਂ ਠੋਡੀ ਤੇ ਹੱਥ ਰੱਖਦਾ ਹੈਗਾ, ਫਿਰ ਵੀਡੀਓ ਇੱਧਰ ਨੂੰ ਹੋ ਜਾਂਦੀ ਸੀ।
ਆਹੋ।